ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਇਲਾਕਾ ਨਿਵਾਸੀ, ਨਗਰ ਨਿਵਾਸੀ, ਗੁਰੂ ਕੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ। ਮੈਂ ਗਿਆਨੀ ਜਰਨੈਲ ਸਿੰਘ ਜੀ, ਮੁੱਖ ਗ੍ਰੰਥੀ, ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ, ਨਗਰ ਸੈਦੇਵਾਲ ਤੋਂ ਆਪ ਸੰਗਤਾਂ ਦੇ ਰੂਬਰੂ ਹੋ ਰਿਹਾ, ਜੋ ਕਿ ਗੁਰਦੁਆਰਾ ਸਾਹਿਬ ਵਿਖੇ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਦੇ ਜੋੜਾ ਸਾਹਿਬ ਸੁਸ਼ੋਭਿਤ ਨੇ। ਸਤਿਗੁਰਾਂ ਦੇ ਅਨੰਨ ਸੇਵਕ ਬ੍ਰਹਮ ਗਿਆਨੀ ਬਾਬਾ ਸੱਚਨ ਸਾਜੀ, ਜਿਨ੍ਹਾਂ ਨੇ ਕਿ ਗੋਇੰਦਵਾਲ ਦੀ ਧਰਤੀ ਤੇ 12 ਸਾਲ ਸਤਿਗੁਰਾਂ ਦੀ ਸ਼ਰਨ ਵਿੱਚ ਰਹਿ ਕਰਕੇ ਜਿੱਥੇ ਗੁਰਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕੀਤਾ, ਉੱਥੇ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ। ਇਹ ਨਿਰੰਤਰ 12 ਸਾਲ ਸੇਵਾ ਸ਼ੁਰੂ ਰਹੀ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਆਪਣੇ ਸੇਵਕ ਦੇ ਉੱਤੇ ਬੜੇ ਪ੍ਰਸੰਨ ਹੋਏ ਤੇ ਸਤਿਗੁਰਾਂ ਨੇ ਇੱਕ ਰਾਜੇ ਦੀ ਰਾਣੀ ਦਾ ਕੌਤਕ ਰਚਾ ਕਰਕੇ ਆਪਣੇ ਚਰਨਾਂ ਦੇ ਜੋੜਾ ਸਾਹਿਬ ਬਖਸ਼ਿਸ਼ ਕਰਕੇ ਬੇਅੰਤ ਵਰ ਦੇਣਾ ਕੀਤੇ ਕਿ ਜਿਨ੍ਹਾਂ ਨੂੰ ਹਲਕਾ ਕੁੱਤਾ ਕੱਟ ਜਾਏ, ਜੇ ਹਲਕ ਨਾ ਕੁੱਦਿਆ ਹੋਵੇ, ਕੋਹੜ ਦਾ ਰੋਗ ਅਤੇ ਜੋ ਮੈਂਟਲ ਹੋ ਜਾਂਦੇ, ਪਾਗਲ ਹੋ ਜਾਂਦੇ ਹੈ, ਉਹਨਾਂ ਦੇ ਮਸਤਕ ਦੇ ਨਾਲ ਜੋੜਾ ਸਾਹਿਬ ਛੁਹਾਉਣ ਦੇ ਨਾਲ ਤੰਦਰੁਸਤ ਹੁੰਦੇ ਹੈ ਅਤੇ ਹੋਰ ਵੀ ਬੇਅੰਤ ਬਿਮਾਰੀਆਂ ਵਾਲੇ ਸਤਿਗੁਰੂ ਜੀ ਮਹਾਰਾਜ ਦੇ ਜੋੜਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਕੇ ਦੁੱਖਾਂ ਤੋਂ ਰਹਿਤ ਹੁੰਦੇ ਤੇ ਸੁੱਖਾਂ ਦੀ ਪ੍ਰਾਪਤੀ ਕਰਦੇ ਹੈ। ਸੋ ਬੇਨਤੀ ਹੈ ਕਿ ਬ੍ਰਹਮ ਗਿਆਨੀ ਬਾਬਾ ਸੱਚਨ ਸਾਜੀ, ਜਿਨ੍ਹਾਂ ਨੇ ਕਿ 12 ਸਾਲ ਸੇਵਾ ਕੀਤੀ, ਉਹਨਾਂ ਦੀ ਸਾਲਾਨਾ ਬਰਸੀ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਨਗਰ ਸੈਦੇਵਾਲਾ ਵਿਖੇ 13, 14, 15 ਸਤੰਬਰ ਨੂੰ ਆ ਰਹੀ ਹੈ, ਜੋ ਕਿ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਮਨਾਉਣੀ ਹੈ। ਸੋ ਇਸ ਵਕਤ ਜੋੜ ਮੇਲੇ ਦੇ ਸਬੰਧ ਵਿੱਚ ਨਗਰਾਂ ਵਿੱਚੋਂ ਸੇਵਾਦਾਰ ਗੁਰੂ ਕੇ ਲੰਗਰਾਂ ਦੇ ਲੱਕੜਾਂ ਦੀ ਸੇਵਾ ਕਰ ਰਹੇ ਹੈ। ਸੋ ਸਾਰੇ ਇਲਾਕਾ ਨਿਵਾਸੀ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਮਰਤਾ ਸਹਿਤ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਗੁਰੂ ਘਰ ਦੇ ਸੇਵਾਦਾਰ ਜਾਂਦੇ ਹੈ, ਸਾਰੀਆਂ ਸੰਗਤਾਂ ਨੇ ਗੁਰੂ ਕੇ ਲੰਗਰਾਂ ਵਾਸਤੇ ਸੇਵਾਵਾਂ ਕਰਕੇ ਸਤਿਗੁਰਾਂ ਦੇ ਚਰਨਾਂ ਦੀ ਸੇਵਾ ਕਰਕੇ ਲਾਹੇ ਲੈ ਕੇ ਤੇ ਧੰਨਤਾ ਦੇ ਯੋਗ ਬਣਨਾ ਹੈ ਅਤੇ ਆਉਣ ਵਾਲੇ ਜੋੜ ਮੇਲੇ ਦੇ ਵਿੱਚ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਪਹੁੰਚਣਾ ਹੈ, ਹਾਜ਼ਰੀਆਂ ਭਰਨੀਆਂ ਤੇ ਆਉਣ ਵਾਲੇ ਢਾਡੀ ਜਥੇ, ਕਵੀਸ਼ਰ ਜਥੇ ਅਤੇ ਕਥਾਵਾਚਕਾਂ ਤੋਂ ਪਵਿੱਤਰ ਗੁਰਬਾਣੀ ਸਰਵਣ ਕਰਕੇ ਧੰਨਤਾ ਦੇ ਯੋਗ ਬਣਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।